ਮੈਂ ਤੇ ਲਵਪ੍ਰੀਤ ਸਿੰਘ ਜਾ ਰਹੇ ਹਾਂ ਜੀ ਆਟਾ ਸਿੱਟਣ ਚੱਕੀ ਤੇ। ਚਲੋ, ਸਤਿ ਸ਼੍ਰੀ ਅਕਾਲ ਜੀ। ਮਾੜੇ ਸਪੀਕਰ ਦਾ ਜੱਟ ਪੱਤਾ ਕਿਉਂ ਨਾ ਪਾੜ ਦੇਣਾ ਬੋਲ ਕੇ। ਚੌੜ ਦੀ ਗੱਲ ਨਹੀਂ, ਇੱਕ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ, ਇੱਕ ਸੋਡੀ ਬਾਜ। ਮਾੜਾ ਸਪੀਕਰ ਨਹੀਂ ਕੰਮ ਕਰਦਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਪਰਮਾਤਮਾ ਸਭ ਨੂੰ ਖੁਸ਼ੀਆਂ ਦਿਓ। ਲੈ ਵੀ ਕਰਨ ਸਿੰਘ, ਤੇਰੇ ਗਾਣੇ ਚੱਲ ਰਹੇ ਆ ਥੋੜੇ, ਮੈਂ ਪਾਉਜ਼ ਕਰਤੇ ਕਾਪੀਰਾਈਟ ਕਰਕੇ।
ਜਾਇਆ ਫਿਰ।
ਹੋਰ ਲੈ ਜਾਂਦੇ ਨਜ਼ਾਰੇ।
ਘੁੰਮਿਆ ਕਾਇਦੇ ਚ ਘੁੰਮਿਆ।
ਚੱਲ ਗਏ ਐਤਕੀ?
ਆਪਾਂ ਕੀ ਕਰਨਾ?
ਉਧਰ ਦੇਖਣ ਵਾਲਾ ਮੁਲਕ ਹੈ। ਇਹ ਉਹ ਨੌਜਵਾਨ ਨੇ ਜਿਹੜੇ ਮਤਲਬ 40 ਤੋਂ ਲੈ ਕੇ 70 ਸਾਲਾਂ ਤਾਈਂ ਬੈਠੇ ਹੁੰਦੇ ਇੱਥੇ।
ਪੱਕੇ।
ਜੋਸ਼ ਜਿਹੜਾ ਇਹਨਾਂ ਦਾ ਉਹ ਨੌਜਵਾਨਾਂ ਵਾਲਾ ਹੀ ਹੈ, ਤਾਂ ਨੌਜਵਾਨਾਂ ਨਾਲ। ਆ ਗਿਆ ਸਾਡੇ ਪਿੰਡ ਦਾ ਇੱਕ ਲੌਤਾ ਟਾਵਰ, ਜਿਹਦੇ ਤੇ ਸਾਰੇ ਟਾਵਰਾਂ ਦਾ ਬੋਝ ਹੈ। ਕੀ ਰੇਟ ਆ ਬਾਬਾ ਜੀ?
ਇਹ 50 ਰੁਪਏ ਕਿਲੋ ਹੈ ਜੀ।
50 ਰੁਪਏ ਕਿਲੋ। 30। ਉਹ ਡਿਸਕਾਊਂਟ ਵੀ ਚੱਲ ਜਾਂਦਾ ਕਈ ਵਾਰੀ 5 ਵਜੇ ਤੋਂ ਬਾਅਦ। ਚਾਚਾ ਜੀ ਪਹੁੰਚੇ ਨੇ ਚੰਡੀਗੜ੍ਹ ਤੋਂ ਸਪੈਸ਼ਲ। ਚਾਚਾ ਜੀ, ਕੀ ਹਾਲ ਨੇ?
ਵਧੀਆ।
ਮੈਂ ਤੈਨੂੰ ਕਹਿਣ ਹੀ ਲੱਗਾ ਸੀ, ਮੈਂ ਦੋ ਟਰੈਕਟਰ ਇਕੱਠੇ ਲੈ ਜਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਸਾਰਿਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਜਿਹੜਾ ਇਹ ਸਾਲ ਹੈ 2025, ਤੁਹਾਡੇ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ ਤੇ ਤੁਹਾਡੀਆਂ ਸਾਰੀਆਂ ਜਿਹੜੀਆਂ ਜ਼ਰੂਰਤਾਂ ਪਰਮਾਤਮਾ ਪੂਰੀਆਂ ਕਰੇ। ਤੇ ਬਾਕੀ ਅੱਜ ਪਹਿਲਾ ਦਿਨ ਹੈ, video ਦੇ ਹਿਸਾਬ ਨਾਲ ਦੂਜਾ ਬਣਦਾ, ਵੈਸੇ ਸਹੀ ਅੱਜ 1 ਤਰੀਕ ਅੱਜ। ਤੇ ਬਾਕੀ ਹੁਣ ਮੈਂ ਤੇ ਲਵਪ੍ਰੀਤ ਸਿੰਘ ਜਾ ਰਹੇ ਹਾਂ ਜੀ ਆਟਾ ਸਿੱਟਣ ਚੱਕੀ ਤੇ, ਕਿਉਂਕਿ ਸਭ ਤੋਂ ਜ਼ਰੂਰੀ ਤਾਂ ਆਟਾ ਹੈ। ਜੇ ਘਰੇ ਰੋਟੀ ਨਾ ਪੱਕੀ ਤੇ ਖਾਵਾਂ ਕੀ, ਠੀਕ ਹੈ ਨੀ? ਸਾਡੇ ਪਿੰਡ ਦੇ ਨੌਜਵਾਨ ਬੈਠੇ ਆ, ਵਾਹ ਜੀ ਵਾਹ, ਆਨੰਦ ਲੈ ਰਹੇ ਆ। ਧੂੰਆਂ ਧਾਂਆਂ ਪੈ ਗਈਆਂ ਐਤਕੀ ਤਾਂ ਐਂ ਲੱਗਦਾ ਸੀ ਧੂੰਆਂ ਪੈਣਗੀਆਂ ਨਹੀਂ, ਜਿਵੇਂ ਮੌਸਮ ਸੀ ਕਿ ਨਹੀਂ, ਮਾਤਾ ਠੰਡ ਹੋਈ ਹੈ, ਹਾਂ ਨਹੀਂ ਯਾਰ, ਠੰਡ ਮੇਰੇ ਹਿਸਾਬ ਨਾਲ ਤਾਂ ਠੰਡ ਮੈਨੂੰ ਤਾਂ ਬਹੁਤ ਚੰਗੀ ਲੱਗਦੀ।
ਸਹੀ ਆ, ਨਜ਼ਾਰੇ ਲਈ ਜਾਂਦੇ ਲੋਕ।
ਗਰਮੀ ਤਾਂ ਬੰਦਾ ਮੂੰਹ ਹੀ ਮੁੜਕ ਮੁੜਕ ਕੇ ਹੋ ਜਾਂਦਾ। ਠੰਡ ਦਾ ਤਾਂ ਐਂ ਠੰਡ ਲੱਗੂਗੀ ਤਾਂ ਬੰਦਾ ਕੁਛ ਪਾ ਲੂਗਾ। ਤੇ ਪ੍ਰੇਮ ਜੀ ਨੇ ਸਬਜ਼ੀ ਘਟਾਉਂਦਾ ਜਾਂਦਾ ਪ੍ਰੇਮ ਯਾਰ। ਚਲੋ, ਤੇ ਬਾਕੀ ਪ੍ਰੇਮ ਨਾਲ ਨਾਲ ਕੁਲਚਾਂ ਦਾ ਕੰਮ ਵੀ ਕਰਦਾ ਮੁੰਡਾ ਵੀ ਸਿਆਣਾ ਮਿਹਨਤੀ ਮੁੰਡਾ, ਨੌਜਵਾਨ ਮੁੰਡਾ, ਤੇ ਨੌਜਵਾਨ ਮੁੰਡਿਆਂ ਦੀ ਹਮੇਸ਼ਾ ਹੀ ਹਮਾਇਤ ਕਰਨੀ ਚਾਹੀਦੀ ਜੇ ਕੋਈ ਵਧੀਆ ਕੰਮ ਕਰਦੇ ਹੋਣ ਤਾਂ। ਫਿਲਹਾਲ ਜੀ ਅਸੀਂ ਪਹੁੰਚਣ ਵਾਲੇ ਖਾਨ ਸਾਹਿਬ ਦੀ ਚੱਕੀ ਤੇ, ਆਟਾ ਛੱਡ ਕੇ ਤੇ ਫਿਰ ਕੋਈ ਹੋਰ ਕੰਮ ਕਰਾਂਗੇ। ਨਹਾ ਨੂੰ ਅੱਜ ਤੜਕੇ ਲਏ ਸੀ ਟਾਈਮ ਨਾਲ, ਪਰਮਾਤਮਾ ਦਾ ਨਾਮ ਵੀ ਲੈ ਲਿਆ। ਨਵਾਂ ਸਾਲ ਵਧੀਆ ਹੋਵੇ। ਲਓ ਜੀ, ਪਹੁੰਚ ਗਏ ਚੱਕੀ ਤੇ। ਆ ਰੋਕੋ ਜੀ, ਆ ਜਾ ਕਰ ਲਵਪ੍ਰੀਤ ਸਿੰਘ। ਚਲੋ, ਸਤਿ ਸ਼੍ਰੀ ਅਕਾਲ ਜੀ। ਹੈ ਨੀ ਘੋੜਾ? ਲੈ ਵੀ ਲਓ। ਚੱਕੋ ਜੀ ਆਟਾ ਆਪਣਾ, ਤੇ ਇਹਦਾ ਮੈਨੂੰ ਬੈਲੈਂਸ ਬਣਾ ਕੇ ਦੱਸੋ ਕਿੰਨੇ ਬਣਦੇ ਆ, ਤੇ ਫਿਰ ਸ਼ਾਮ ਨੂੰ ਲੈ ਜਾਂਗੇ। ਤਿੰਨ ਜਾਣੇ ਆ ਬਈ ਘਰੇ ਅਸੀਂ। ਲੈ ਵੀ ਰਿਕਾਰਡ ਵੀ ਕਰ ਲਿਆ ਆਪਾਂ, 25 ਕਿਲੋ 850 ਗ੍ਰਾਮ।
800 ਗ੍ਰਾਮ।
ਚਲੋ ਵੀ ਚੱਲ ਗਏ। ਲਓ ਜੀ, ਇਹ ਹੈ ਸਾਡੇ ਹੋਣਹਾਰ ਸਰਦਾਰ ਰੇਸ਼ਮ ਸਿੰਘ ਜੀ ਮਾਨ ਸਾਹਿਬ, ਕੀ ਹਾਲ ਨੇ? ਤਕੜੇ ਹੋ?
ਠੀਕ ਆ, ਵਧੀਆ ਬਚੇ ਆ ਬਸ।
ਬਚੇ ਠੰਡ ਤੋਂ? ਕੈਨੇਡਾ ਨਹੀਂ ਆਣਾ ਐਤਕੀ?
ਜਾਵਾਂਗੇ
ਕਦੋਂ?
ਅਪ੍ਰੈਲ ਚ।
ਅਪ੍ਰੈਲ 'ਚ ਤਿਆਰੀ ਹੈ?
ਹੂੰ ਹੂੰ ਹੂੰ, ਹੁਣ ਤਾਂ ਠੰਡ ਪਾ ਗਈ।
ਚਲੋ ਹੁਣ ਤਾਂ ਜਾਣ ਦਾ ਫਾਇਦਾ ਵੀ ਨਹੀਂ ਨਾਲੇ। ਹਾਂ, ਉੱਥੇ ਵੀ ਮੌਸਮ ਚੰਗਾ ਹੋਊਗਾ ਨਾ।
ਹੂੰ ਹੂੰ ਵਧੀਆ ਜਾਵਾਂ, ਓਕੇ ਜਾਵਾਂ।
ਹੋਰ ਵਧੀਆ, ਚੜ੍ਹਦੀ ਕਲਾ। ਆ ਦੇਖ ਲਓ ਵੀ ਨਿੱਕੇ ਤੇ ਰਵੀ, ਤੁਹਾਡੇ ਪਾਪਾ ਹੀ ਫੜ ਲਏ ਆਪਾਂ। ਹੋਰ ਕਿਵੇਂ ਆ ਓਏ? ਓ ਕੈਸੇ ਹੋ?
ਹਾਂਜੀ, ਠੀਕ ਹੋ।
ਵਧੀਆ।
ਕੀ ਹਾਲ ਜੀ?
ਹੋਰ ਐਡੀ ਤਕੜੀ ਸਿਹਤ?
ਠੀਕ ਹੈ ਬੇਟਾ, ਵਧੀਆ।
ਚਲ ਚੰਗੀ ਗੱਲ ਹੈ। ਆ ਜਾ ਲਾਪਰੀ, ਚੱਲ ਗਏ।
ਕੱਲ ਨੂੰ ਜਾਵਾਂਗੇ, ਅੱਜ ਨਹੀਂ, ਅੱਜ ਤਾਂ ਨਵੇਂ ਸਾਲ ਦਾ ਪਹਿਲਾ ਦਿਨ ਹੈ।
ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਜੀ ਬਹੁਤ ਬਹੁਤ।
ਕੱਲ ਮੇਰੇ ਯਾਦ ਨਹੀਂ ਸੀ।
ਹਾਂ ਨਹੀਂ ਸਹੀ ਗੱਲ ਹੈ।
ਹਾਂ, ਕੱਲ ਨੂੰ ਚੱਲਾਂਗੇ, ਅੱਜ ਨਹੀਂ। ਠੀਕ ਹੈ ਜੀ।
ਮਾੜੇ ਸਪੀਕਰ ਦਾ ਚਾਚਾ ਪੱਤਾ ਕਿਉਂ ਨਾ ਪਾੜ ਦੇਣਾ ਬੋਲ ਕੇ। ਚੌੜ ਦੀ ਗੱਲ ਨਹੀਂ, ਇੱਕ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ, ਇੱਕ ਸੋਢੀ ਬਾਜ, ਤੇ ਆਹ ਮਾੜਾ ਸਪੀਕਰ ਨਹੀਂ ਕੰਮ ਕਰਦਾ।
ਹੋਰ ਫਿਰ ਜਾਇਆ ਫਿਰ ਹੈ ਘੁੰਮਿਆ, ਕਾਇ ਦੇਸ਼ ਘੁੰਮਿਆ?
ਹਾਂ ਹੋਰ ਲੈ ਜਾਂਦੇ ਨਜ਼ਾਰੇ। ਅਸੀਂ ਲਾਏ 8-9 ਦਿਨ।
ਨਿੱਕਾ ਦੇਸ਼ ਘੁੰਮੇ?
ਅਸੀਂ ਥਾਈਲੈਂਡ ਤੇ ਮਲੇਸ਼ੀਆ।
ਅੱਛਾ, ਦੋ ਥਾਵਾਂ ਤੇ।
ਹਾਂ ਚੱਲ ਗਏ ਐਤਕੀ।
ਹੋਰ ਆਪਾਂ ਕੀ ਕਰਨਾ ਉੱਥੇ?
ਉੱਧਰ ਦੇਖਣ ਵਾਲਾ ਮੁਲਕ ਹੈ।
ਆਹ।
ਲੈ ਵੀ ਕਰਨ ਸਿਆਂ, ਤੇਰੇ ਗਾਣੇ ਚੱਲ ਰਹੇ ਆ ਥੋੜੇ, ਮੈਂ ਪਾਉਜ਼ ਕਰਤੇ ਕਾਪੀਰਾਈਟ ਕਰਕੇ, ਨਹੀਂ ਤੈਨੂੰ ਅਸੀਂ ਬਹੁਤ ਸੁਣਦੇ ਆ, ਤੇ ਜਦੋਂ ਕੈਮਰਾ ਬੰਦ ਕਰਤਾ ਉਦੋਂ ਬਾਅਦ ਵੀ ਤੈਨੂੰ ਸੁਣਾਂਗੇ।
ਮਾੜੀ ਫੋਟੋ ਵਿਖਾਈ।
ਬਾਕੀ ਜੀ ਆ ਆ ਗਿਆ ਸਾਡੇ ਪਿੰਡ ਦਾ ਇੱਕ ਲੌਤਾ ਟਾਵਰ, ਜਿਹਦੇ ਤੇ ਸਾਰੇ ਟਾਵਰਾਂ ਦਾ ਬੋਝ ਹੈ।
ਪੱਟਿਆ ਹੀ ਪਿਆ ਸਾਰਾ ਕੁਝ।
ਏਅਰਟੈਲ ਮੋੜ ਲਓ ਫਿਰ, ਏਅਰਟੈਲ ਦਾ ਵੀ ਇਸੇ ਤੇ ਹੀ ਹੈ, BSNL ਦਾ ਵੀ ਪਹਿਲਾਂ ਹੁੰਦਾ ਸੀ ਇਸੇ ਤੇ ਹੁੰਦਾ, ਮੈਨੂੰ ਪਤਾ ਨਹੀਂ ਚੱਲਦਾ ਕਿ ਬੰਦ ਹੈ। ਆਈਡੀਆ ਦਾ ਵੀ ਇਸੇ ਤੇ ਹੁੰਦਾ ਸੀਗਾ, ਆਈਡੀਆ ਬੰਦ ਹੈ ਕਿ ਚੱਲਦੀ ਹੁਣ ਕੰਪਨੀ ਪਤਾ ਨਹੀਂ ਹੁਣ, ਮੈਨੂੰ ਤਾਂ ਏਅਰਟੈਲ ਦਾ ਪਤਾ ਜ਼ਿਆਦਾ, ਤੇ ਜਾਂ ਮੈਨੂੰ ਲੱਗਦਾ ਜੀਓ ਦਾ।
ਆਈਡੀਆ ਚੱਲਦੀ ਆ ਘੱਟ ਵੱਧ, ਬਹੁਤ ਘੱਟ।
ਉਹ ਵੀ ਸਾਰੇ ਹੁਣ ਮਤਲਬ ਜਿੰਨੇ ਵੀ ਸਾਡੇ ਪਿੰਡ ਦੇ ਰੇਂਜਾਂ ਆਉਂਦੀਆਂ ਇੱਕ ਟਾਵਰ ਸਿਰ ਤੇ ਆਉਂਦੀਆਂ। ਚਲੋ ਗੱਡੀ ਬੈਕ ਮੁੜਨੀ ਪੈ ਗਈ। ਪਿੰਡ 'ਚ ਕੰਮ ਚੱਲ ਰਿਹਾ ਤੇ ਪਿੰਡ ਦਾ ਕੰਮ, ਹਾਂ ਸਫਾਈ ਅਭਿਆਨ ਵੀ ਚੱਲ ਰਿਹਾ ਕਿਉਂਕਿ ਨਗਰ ਕੀਰਤਨ ਵੀ ਆ ਰਿਹਾ।
ਸਫਾਈ ਅਭਿਆਨ।
ਪਤਾ ਲੱਗਾ ਕਿ ਕਿੰਨੀ ਤਰੀਕ ਨੂੰ ਆ?
ਨਹੀਂ, ਨਗਰ ਕੀਰਤਨ ਦਾ ਨਹੀਂ ਪਤਾ ਲੱਗਿਆ।
ਭੀਟੀ ਵਾਲੇ ਤਾਂ 3 ਤਰੀਕ ਦਾ, ਤੇ ਆਪਣੇ ਜ਼ਿਆਦਾ 3 ਨਹੀਂ ਹੋਊਗਾ। ਤੇ ਬਾਕੀ ਵੇਖੋ, ਵੇਖਦੇ ਹਾਂ ਕੀ ਕਰਦੇ ਆ। ਕੌਣ ਜਾ ਰਿਹਾ? ਜੋਗਾ ਜੀ ਜਾ ਰਹੇ ਨੇ। ਇਹ ਹੈ ਜੀ ਜੋਗਾ, ਅੰਤਰਰਾਸ਼ਟਰੀ ਖਿਡਾਰੀ ਕਬੱਡੀ ਦਾ। ਕਿਵੇਂ ਆ?
ਸੋਹਣਾ ਮੇਰਾ ਪਿੰਡ ਤੇ ਸੋਹਣੀਆਂ ਮੇਰੇ ਪਿੰਡ ਦੀਆਂ ਗਲੀਆਂ। ਲਵਪ੍ਰੀਤ, ਫਿਰ ਤੋਂ ਹੁਣ ਜਾ ਰਹੇ ਹਾਂ ਉੱਥੇ ਡੱਬ ਵਾਲੀ।
ਹਾਂਜੀ।
ਕੀ ਨਾਂ ਆਪਣੇ ਪੈਲਸ ਦਾ?
Regal palace.
Regal palace. ਇਹ ਕਿਹੜੀ ਰੋਡ ਤੇ ਹੈ?
ਇਹ ਨਾ ਸ਼ਹਿਰ ਦੇ ਵਿੱਚ ਸਕੂਲ ਨਹੀਂ ਹੁੰਦਾ ਜੀ ਇੱਕ,
ਕਿਹੜਾ?
ਯਾਰ ਸਕੂਲ ਦਾ ਨਾਮ ਪਤਾ ਨੀ ਕੀ ਸੀ।
ਕਿਹੜੀ, ਪੰਜਾਬ ਵਾਲੇ ਪਾਸੇ ਹੈ ਕਿ ਹਰਿਆਣਾ ਵਾਲੇ ਪਾਸੇ ਹੈ?
ਪੰਜਾਬ ਵਾਲੇ ਪਾਸੇ ਹੀ ਆ।
ਪੰਜਾਬ ਵਾਲੇ ਪਾਸੇ ਹੈ। ਤੇ ਅੱਛਾ, ਉਹ ਮਤਲਬ ਰੈਸਟੋਰੈਂਟ ਟਾਈਪ ਆ ਕਿ ਜਿਵੇਂ ਪੈਲਸ ਹੈ?
ਰੈਸਟੋਰੈਂਟ ਵੀ ਆ, ਪੈਲਸ ਵੀ ਆ, ਦੋਨੋਂ ਚ।
ਦੋਨੇ ਕੁਛ ਹੀ ਹੈ। ਵੈਰੀ ਗੁੱਡ ਯਾਰ। ਤੇ ਕਿੰਨਾ ਰੈਂਟ ਰੁੰਟ ਲੈਂਦੇ ਆ ਬਈ ਇੱਕ ਪ੍ਰੋਗਰਾਮ ਦਾ?
ਇਹ ਪਤਾ ਨਹੀਂ, ਉਹਨਾਂ ਨੂੰ ਪਤਾ ਚਾਚੇ।
ਚਾਚੇ ਨੂੰ ਪਤਾ। ਚਲੋ ਜ਼ਰੂਰ ਕਿਸੇ ਦਿਨ ਗਏ ਤਾਂ ਆਪਾਂ ਜਾਂਦੇ ਰਹਿੰਦੇ, ਖੈਰ ਜਦੋਂ ਗਏ ਤਾਂ video ਵੀ ਬਣਾ ਕੇ ਲਿਆਵਾਂਗੇ ਆਪਾਂ। ਵਾਹ ਜੀ ਵਾਹ, ਸਭ ਤੋਂ ਵੱਧ ਰੌਣਕ ਮੇਲਾ ਸਾਡੇ ਪਿੰਡ ਦਾ ਇੱਥੇ ਹੁੰਦਾ ਹੈ। ਇਹ ਉਹ ਨੌਜਵਾਨ ਨੇ ਜਿਹੜੇ ਮਤਲਬ 40 ਤੋਂ ਲੈ ਕੇ 70 ਸਾਲਾਂ ਤਾਈਂ ਬੈਠੇ ਹੁੰਦੇ ਇੱਥੇ।
ਪੱਕੇ।
ਜੋਸ਼ ਜਿਹੜਾ ਇਹਨਾਂ ਦਾ ਉਹ ਨੌਜਵਾਨਾਂ ਵਾਲਾ ਹੀ ਹੈ, ਤਾਂ ਨੌਜਵਾਨਾਂ ਦਾ ਨਾਮ ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਸਭ ਨੂੰ ਖੁਸ਼ੀਆਂ ਦਿਓ।
ਵਾਹਿਗੁਰੂ।
ਬਸ ਸਾਰਿਆਂ ਦੇ ਨਾ ਸੁਪਨੇ ਪੂਰੇ ਹੋ ਹੀ ਜਾਣ 2025 ਚ,
ਸਹੀ।
ਹਰੇਕ ਬੰਦਾ ਸੁਖੀ ਹੋਵੇ। ਤੇ ਆਪਣਾ ਹੁਣ ਮੇਨ ਆਪਣਾ ਵੀ ਹੋ ਜਾਊਗਾ।
ਆਪਣੇ ਵਾਲਾ ਸੁਪਨਾ ਪੂਰਾ ਹੋਏ।
ਹੁਣ ਆਪਣਾ ਨਾ ਮੇਨ ਫੋਕਸ ਆ ਛੱਪੜ ਤੇ ਹੈ। ਇਹ ਮੈਂ ਉਹਨਾਂ ਨੂੰ ਕਹਿ ਵੀ ਦਿੱਤਾ, ਇਹ ਹੁਣ ਕਿਸੇ ਲੋਟ ਸਾਫ਼ ਹੋ ਜੇ, ਪਾਰਕ ਬਣ ਜੇ, ਖੂਹ ਨੂੰ ਰੰਗ ਹੋ ਜੇ, ਇਹ ਆਪਣੀ ਦਿਲੋਂ ਤਮੰਨਾ ਹੈ।
ਸਹੀ ਗੱਲ।
ਤੇ ਬਿਮਾਰੀਆਂ ਦਾ ਘਰ ਹੈ, ਇੱਥੇ ਮੱਛਰ ਛੱਛਰ ਬਥੇਰਾ ਕੁਛ ਹੁੰਦਾ, ਤੇ ਆਪਾਂ ਪੂਰਾ ਜ਼ੋਰ ਲਾ ਦੇਣਾ ਇਹਦਾ ਹੱਲ ਹੋ ਜੇ, ਹੁਣ ਉਮੀਦ ਹੈ। ਓਕੇ ਦੋਸਤੋ, ਫਿਰ ਹੁਣ ਥੋੜੇ ਸਮੇਂ ਦੇ ਬਾਅਦ ਤੁਹਾਡੇ ਰੂਬਰੂ ਹੁੰਨੇ ਆ। ਛੋਲੀਆ ਆ ਗਿਆ ਜੀ, ਛੋਲੀਆ।
ਹੁੰਦੀਆਂ ਕਿਤੇ ਕਿਤੇ।
ਵਾਹ ਜੀ ਵਾਹ। ਕੀ ਰੇਟ ਆ ਬਾਬਾ ਜੀ?
ਰੇਟ ਇਹ 50 ਰੁਪਏ ਕਿਲੋ ਆ ਜੀ।
50 ਰੁਪਏ ਕਿਲੋ। ਕਿੱਥੋਂ ਲਿਆਂਦਾ ਜੀ ਇਹ? ਮੰਡੀੋਂ ਕਿ ਊਂ?
ਇਹ ਆਹ ਵੇਖ ਲੈ, ਐਦੂ ਵਧੀਆ ਕੋਈ ਨਹੀਂ ਮਿਲਦਾ ਹੈ।
ਹੈ ਬਾਬਾ ਜੀ, ਕਿੱਥੋਂ ਮੰਡੀੋਂ ਲਿਆਂਦਾ ਕਿ ਖੇਤੋਂ ਕਿਸੇ?
ਨਹੀਂ, ਇਹ ਹੈਗਾ ਆਪਣੇ ਪੰਜਾਬ ਵਾਲਿਆਂ ਦਾ ਹੈਗਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਹਾਂ ਸਮਝ ਗਿਆ ਮੈਂ। ਪਹਿਲਾਂ ਵੀ ਆਪਣੇ ਉੱਥੇ ਲਿਆਉਂਦੇ ਹੁੰਦੇ ਸੀ।
ਹਾਂ, ਪਹਿਲਾਂ ਬਾਹਲੇ ਲੋਕ ਲਿਆਉਂਦੇ ਸੀ ਤੇ ਹੁਣ ਵੀ ਉਹ ਬੜਾ ਵਧੀਆ ਹੈ।
ਹਾਂ, ਟਾਟਾ ਟੂਟਾ ਸਹੀ ਹੈ ਜੀ?
ਮੈਂ ਕਿਹਾ
ਨਹੀਂ ਤਾਂ ਉਹੀ ਹੁੰਦੇ ਧਾਗੇ।
ਅੱਛਾ, ਨਹੀਂ ਵਧੀਆ ਹੋਊਗਾ।
ਇਹ ਦੇਸੀ ਹੈ ਨਾ ਭਾਈ।
ਹਾਂ, ਮੈਂ ਤਾਂ ਪਹਿਲੀ ਵਾਰੀ ਖਾਊਂਗਾ ਹੁਣ ਮੈਨੂੰ ਲੱਗਦਾ।
ਵਿੱਚ ਪਾ ਲਾਂਗੇ ਪਨੀਰ।
50 ਰੁਪਏ ਪਨੀਰ। ਹਾਂ
ਆ ਲੈ ਵਾਧੂ।
30, ਉਹ ਡਿਸਕਾਊਂਟ ਵੀ ਚੱਲ ਜਾਂਦਾ ਕਈ ਵਾਰੀ 5 ਵਜੇ ਤੋਂ ਬਾਅਦ, ਉਦੋਂ ਪਹਿਲਾਂ ਨਹੀਂ। ਕਹਣੀ ਅੱਜ ਝੋਨੇ ਦਾ ਕੀ ਬਣਦਾ ਹੁਣ?
ਝੋਨਾ ਲਿਜਾਵਾਂਗੇ ਯਾਰ
ਕਦੋਂ? ਮਨਪ੍ਰੀਤ ਸਿੱਟੀ ਜਾਂਦਾ, ਅੱਜ ਮੁਕਤਸਰ ਗਿਆ, ਕੱਲ੍ਹ ਹੀ ਮੁਕਤਸਰ। ਨਹੀਂ ਅੱਜ ਨਹੀਂ, ਕੱਲ੍ਹ ਗਿਆ ਸੀ ਮੁਕਤਸਰ।
ਦੋ ਕੁ ਦਿਨਾਂ ਨੂੰ।
ਪਤਾ ਨਹੀਂ ਕੀ ਰੇਟ ਆ, ਪੁੱਛ ਲੈਂਦੇ ਹੁਣ
ਦੋ ਕੁ ਦਿਨਾਂ ਨੂੰ।
ਦੋ ਕੁ ਦਿਨਾਂ ਨੂੰ। ਇਹਦੇ ਨਾਲ ਉਧਰ ਭੈੜੀ ਸਰਸੇ ਉਧਰ ਮੀਂਹ ਪੈ ਗਿਆ, 2 ਦਿਨ ਉੱਥੇ ਖੜਾ ਰਿਹਾ।
ਧੁੱਪਾਂ ਧਾਪਾਂ ਲੱਗਣ ਲੱਗ ਜਾਣ ਨਾ।
ਹਾਂ, ਹੁਣ ਤਾਂ ਫਰਕ ਪੈ ਗਿਆ ਮੌਸਮ ਦਾ 2 ਕੁ ਦਿਨਾਂ ਦਾ।
ਅੱਧਾ ਕਿਲੋ ਤੇ ਉਹ ਆਦਾ ਕਿ
ਧੁੱਪ ਜਿਹੀ ਲੱਗਣ ਲੱਗ ਗਈ। ਬਿਜਲੀ ਦੀ ਤਾਰ ਤੂਰ ਜੀ ਬਹੁਤ ਮਹਿੰਗੀ ਹੁੰਦੀ ਯਾਰ, ਹਨਾ?
ਹਾਂ, ਅੱਜ ਸੁਖਜੀਤ ਕੇ ਪਾਈ ਜਾਂਦੇ, ਵੇਖ ਕੇ ਆਇਆ ਮੈਂ, ਬਹੁਤ ਘੈਂਟ ਪ੍ਰੋਜੈਕਟ ਹੈ, ਦਿਖਾ ਕੇ ਲਿਆਵਾਂ ਤੁਹਾਨੂੰ
ਆਹੋ, ਉੱਥੇ।
ਤਾਰ ਪਾਈ ਜਾਂਦੇ।
ਸਾਰੀਆਂ ਤਾਰਾਂ ਨਵੀਆਂ। ਲਓ ਜੀ, ਚਾਚਾ ਜੀ ਪਹੁੰਚੇ ਨੇ ਚੰਡੀਗੜ੍ਹ ਤੋਂ ਸਪੈਸ਼ਲ। ਚਾਚਾ ਕੀ ਹਾਲ ਨੇ?
ਵਧੀਆ।
ਹੋਰ ਤਕੜੀ ਸਿਹਤ?
ਹਾਂ।
ਵਾਹ ਜੀ ਵਾਹ।
ਜਮਾ ਓਕੇ ਆ।
<laughs> ਚਾਚੇ ਦੀ ਬਣਾਈ ਹੈ, ਚਾਚੇ ਹਰਮਨ ਦੀ ਪਾਈ ਹੈ ਵੀਡੀਓ ਬਣਾ ਕੇ ਆਪਾਂ। ਝੋਨਾ ਲੈ ਕੇ ਜਾ ਰਿਹਾ ਜੀ। ਮੈਂ ਤੈਨੂੰ ਕਹਿਣ ਹੀ ਲੱਗਿਆ ਸੀ, ਮੈਂ ਦੋ ਟਰੈਕਟਰ ਇਕੱਠੇ ਲੈ ਜਾ। ਤੈਨੂੰ ਮੈਂ ਕਹਿਣ ਹੀ ਲੱਗਿਆ, ਮੈਂ ਟਰੈਕਟਰ ਦੋ ਇਕੱਠੇ ਲੈ ਜਾ, ਐਂ ਗੇੜੇ ਵਾਲੇ ਲੱਗਣਗੇ। ਹੋਰ ਹਜੇ ਤਾਂ ਭਰਦਾ ਬਾਈ, ਨਾਲੇ ਕੱਲ ਭਰੀ ਤੇ ਬੈਠੇ ਸੀ, ਪਰਸੋਂ ਭਰਿਆ ਭਰਨਾ ਉਹ। ਮੈਂ ਇਹਨੂੰ ਆਖਿਆ ਦੋ ਟਰੈਕਟਰ ਵੱਧ ਲੈ ਜਾ, ਦੋ ਗੇੜੇ ਲਾਉਣੇ ਪੈਂਦੇ ਆ। ਲਓ ਜੀ, ਮਨਪ੍ਰੀਤ ਸਿੰਘ ਮਾਨ ਹੁਣ ਜਾ ਰਹੇ ਦਾਣਾ ਮੰਡੀ। ਦਾਣਾ ਮੰਡੀ ਤੋਂ ਝੋਨਾ ਭਰਨਗੇ, ਟਰਾਲੀਆਂ ਭਰ ਕੇ ਰੱਖਣਗੇ, ਤੜਕੇ ਉਹਦਿਆਂ ਤੁਰਨਗੇ। ਤੇ ਕਿਉਂਕਿ ਹਜੇ ਤੇ ਗੇੜੇ ਵਾਹਵਾ ਲੱਗਣੇ, ਤਾਂ ਕਰਕੇ ਦੋ ਟਰੈਕਟਰ ਲੈ ਕੇ ਜਾ ਰਹੇ ਐਤਕੀ। ਵਧੀਆ ਗੱਲ ਹੈ, ਮੁੰਡਾ ਮਾਨਾਂ ਦਾ। ਚਲੋ ਵੀ।